ਦੇਖੋ ਜੀ ਹਰਮੰਦਰ ਸਾਹਿਬ ਜਿਹੜਾ ਹੈ ਉਹ ਸਿਰਫ ਮੈਂ ਹੀ ਨਹੀਂ ਮੱਥਾ ਟੇਕਣ ਆਉਂਦਾ ਲੱਖਾਂ ਲੋਕ ਮੱਥਾ ਟੇਕਣ ਆਉਂਦੇ ਨੇ ਕਿਉਂਕਿ ਇੱਥੇ ਸਾਡੀ ਆਸਤਾ ਜੁੜੀ ਹੋਈ ਹੈ ਸਾਨੂੰ ਅਸ਼ੀਰਵਾਦ ਔਰ ਸਾਡੇ ਤੇ ਸਿਰਫ ਇਹ ਮਿਹਰ ਭਰਿਆ ਜਿਹੜਾ ਹੱਥ ਹੈ ਉਹ ਗੁਰੂ ਮਹਾਰਾਜ ਦਾ ਔਰ ਚੌਥੇ ਪਾਤਸ਼ਾਹੀ ਜੀ ਦਾ ਇਹ ਜੋ ਸਥਾਨ ਹੈਗਾ ਮੇਰੇ ਖਿਆਲ ਇੱਥੇ ਜਿਹੜੀ ਸੱਚੇ ਦਿਲ ਦੇ ਨਾਲ ਗੱਲ ਕੀਤੀ ਜਾਏ ਜਾਂ ਕੋਈ ਉਮੀਦ ਰੱਖੀ ਜਾਏ ਤੇ ਗੁਰੂ ਮਹਾਰਾਜ ਹਮੇਸ਼ਾ ਤੁਹਾਡੇ ਉੱਤੇ ਕਿਰਪਾ ਕਰਦੇ ਨੇ ਅੱਜ ਮੈਂ ਵੀ ਉਹ ਆਸਤਾ ਲੈ ਕੇ ਔਰ ਚੌਥੇ ਪਾਸ਼ਾ ਜੀ ਅੱਜ ਹਜ਼ੂਰੀ ਦੇ ਵਿੱਚ ਉੱਥੇ ਹਾਜ਼ਰ ਹੋਏ ਆਂ ਔਰ ਮੈਂ ਪੰਜਾਬ ਦੇ ਲਈ ਪੰਜਾਬ ਦੀ ਖੁਸ਼ਹਾਲੀ ਲਈ ਪੰਜਾਬ ਦੇ ਲੋਕਾਂ ਲਈ ਸੁੱਖ ਮੰਗਣ ਵਾਸਤੇ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ 2024 ਦਾ ਜਿਹੜਾ ਇਲੈਕਸ਼ਨ ਹੈ ਇਹ ਅਮਨ ਚੈਨ ਨਾਲ ਹੋਵੇ ਔਰ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਮਸਲੇ ਨੇ ਸੱਚੇ ਪਾਤਸ਼ਾਹ ਸਾਡੀ ਜਿਹੜੀ ਸਰਕਾਰ ਆਉਣੀ ਹੈਗੀ ਇਹ ਭਾਰਤੀ ਜਨਤਾ ਪਾਰਟੀ ਦੀ ਸ਼੍ਰੀ ਨਰਿੰਦਰ ਮੋਦੀ ਜੀ ਜਿਨ੍ਹਾਂ ਨੇ ਸਰਕਾਰ ਬਣਾਉਣੀ ਹੈ ਉਹ ਸਾਡੇ ਆਉਣ ਵਾਲੇ ਪ੍ਰਧਾਨ ਮੰਤਰੀ ਹੋਣਗੇ ਜੀ ਦੀ ਆਫਾ ਜਿਹੜੇ ਕੋਈ ਪੰਜਾਬ ਦੇ ਮਸਲੇ ਨੇ ਚਾਹੇ ਉਹ ਸਾਡੀ ਜਵਾਨੀ ਦੇ ਮਸਲੇ ਨੇ ਨੌਜਵਾਨਾਂ ਦੇ ਨੇ ਚਾਹੇ ਕਿਸਾਨੀ ਦੇ ਨੇ ਚਾਹੇ ਡਿਵੈਲਪਮੈਂਟ ਦੇ ਨੇ ਚਾਹੇ ਕਰਜ਼ੇ ਦੇ ਨੇ ਅਸੀਂ ਉਹ ਸਾਰੇ ਮਸਲਿਆਂ ਨੂੰ ਹੱਲ ਕਰਾਵਾਂ ਸਰ ਕਿਸਾਨ ਉੱਤੇ ਕਿੰਨੇ ਵੀ ਜੀਪੀ ਦਾ ਵਿਰੋਧ ਕਰਦੇ ਨੇ ਕਿੰਨਾ ਦੇਖੋ ਮੈਂ ਨਹੀਂ ਮੰਨਦਾ ਕਿ ਉਹ ਵਿਰੋਧ ਕਰ ਰਹੇ ਨੇ ਉਹ ਆਪਣੀ ਗੱਲ ਰੱਖ ਰਹੇ ਨੇ ਗੱਲ ਉਹਨਾਂ ਦੀ ਸੁਣਨ ਦੇ ਵਿੱਚ ਸਾਨੂੰ ਕੋਈ ਇਤਰਾਜ਼ ਵੀ ਨਹੀਂ ਹੈ ਵਿਰੋਧ ਵਾਲੀ ਗੱਲ ਜਿਹੜੀ ਇਹ 네ਗੇਟਿਵਿਟੀ ਹੈ ਮੈਂ ਤਾਂ ਮੀਡੀਆ ਨੂੰ ਕਹੂੰਗਾ ਵੀ ਉਹਦਾ ਵਿਰੋਧ ਜਿਹੜਾ ਵਰਡ ਹੈ ਇਹਨੂੰ ਮਾਈਨਸ ਕਰੋ ਇਹ ਕਹੋ ਜੀ ਉਹ ਆਪਣੀ ਗੱਲ ਰੱਖ ਰਹੇ ਨੇ ਮੈਂ ਕਿਤੇ ਨਹੀਂ ਵਿਰੋਧ ਵੇਖਿਆ ਸਾਡੇ ਜਲਸੇ ਜਲੂਸ ਹੋ ਰਹੇ ਨੇ ਰੋਡ ਸ਼ੋ ਹੋ ਰਹੇ ਨੇ ਮੀਟਿੰਗਾਂ ਹੋ ਰਹੀਆਂ ਨੇ ਕੋਈ ਵਿਰੋਧ ਨਹੀਂ ਉਹ ਨਾਲ ਨੇ ਸਾਡੇ ਮੈਂ ਵੀ ਕਿਸਾਨ ਹਾਂ ਤੇ ਕਿਸਾਨਾਂ ਦੀ ਵਾਸਤੇ ਅਸੀਂ ਗੱਲ ਕਰ ਰਹੇ ਹਾਂ ਜੇ ਅੱਜ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸਾਨਾਂ ਦੀ ਗੱਲ ਸਾਡੀ ਗਵਰਨਮੈਂਟ ਦੇ ਹੁੰਦੇ ਵਿੱਚ ਅਸੀਂ ਜਾ ਕੇ ਆਵਾਜ਼ ਉਠਾਵਾਂਗੇ ਤਾਂ ਮਸਲਾ ਕਿਉਂ ਨਹੀਂ ਹੱਲ ਹੋਣਗੇ ਹੱਲ ਹੋਣਗੇ ਸਰ ਬੀਜੇਪੀ ਨੇ ਆਪਣਾ ਪਹਿਲੇ ਕੈਂਡੀਡੇਟ ਹੀ ਚੇਂਜ ਕਰ ਦਿੱਤਾ ਹਾਂ ਕੀ ਕਰਾ ਦਿੱਤਾ ਹਾਂ ਹਾਂਜੀ ਬੀਜੇਪੀ ਨੇ ਨਵਾਂ ਕੈਂਡੀਡੇਟ ਤੁਹਾਨੂੰ ਖਾਤਾ ਨਵਾਂ ਨਹੀਂ ਲੱਗਿਆ ਚੇਂਜ ਕਰਾ ਦਿੱਤਾ ਉਹਨਾਂ ਨੇ ਕੋਈ ਚੇਂਜ ਨਹੀਂ ਕੀਤਾ ਮੇਰਾ ਹੀ ਨਾਮ ਉਹਨਾਂ ਨੇ ਅਨਾਉਂਸ ਕੀਤਾ ਚੇਂਜ ਤਾਂ ਤਾਂ ਹੁੰਦਾ ਹੈ ਕਿ ਜੇ ਕੋਈ ਪਹਿਲਾਂ ਅਨਾਉਂਸ ਹੋਇਆ ਹੋਵੇ ਤੇ ਫਿਰ ਉਹਨੂੰ ਬਦਲਿਆ ਜਾਏ ਤਾਂ ਉਹ ਤੁਹਾਨੂੰ ਇਹ ਗੱਲ ਕਿਨੇ ਕਹੀ ਬੀਜੇਪੀ ਅਕਾਲੀ ਦਲ ਦਾ ਘਪੰਡਨ ਹੈ ਕਿ ਉਹ ਕੱਲੇ ਲਾ ਦੇ ਉਹ ਬੀਜੇਪੀ ਜਿੰਨਾ ਕੋਲ ਬੁਨਦੇ ਬਿਲਕੁਲ ਬੜੀ ਅੱਛੀ ਗੱਲ ਹੋਈ ਏ ਅਸੀਂ ਆਪਣੇ ਪੈਰਾਂ ਤੇ ਖੜੇ ਹੋਏ ਹਾਂ 13 ਸੀਟਾਂ ਤੇ ਅਸੀਂ ਲੜਾਈ ਲੜ ਰਹੇ ਹਾਂ ਔਰ ਉਹ 13 ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਲੋਕ ਇਸ ਵੇਲੇ ਬਦਲਾਵ ਵੀ ਚਾਹੁੰਦੇ ਨੇ ਲੋਕ ਚਾਹੁੰਦੇ ਨੇ ਉਹ ਲੋਕਾਂ ਨੇ ਕਾਂਗਰਸ ਪਾਰਟੀ ਦੇ ਐਮਪੀ ਵੀ ਦੇਖ ਲਏ ਅਕਾਲੀ ਦਲ ਦੇ ਵੀ ਦੇਖ ਲਏ ਆਮ ਆਦਮੀ ਪਾਰਟੀ ਦੇ ਵੀ ਦੇਖ ਲਏ ਹੁਣ ਜਦੋਂ ਉਹਨਾਂ ਨੂੰ ਇਹ ਵੀ ਪਤਾ ਲੱਗ ਜਾਏਗਾ ਕਿ ਜਿਹੜੀ ਡਬਲ ਇੰਜਨ ਦੀ ਸਰਕਾਰ ਏ ਜਾਂ ਮੋਦੀ ਸਾਹਿਬ ਦੀ ਕਹਿਣੀ ਕਥਨੀ 'ਚ ਕੋਈ ਫਰਕ ਨਹੀਂ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਏ ਨੇ ਜੋ ਸਾਡੇ ਸਿੱਖ ਪਾਈਚਾਰੇ ਵਾਸਤੇ ਵੀ ਕੰਮ ਹੋਏ ਨੇ ਮੈਂ ਉਹਨਾਂ ਦੀ ਸ਼ਲਾਘਾ ਕਰਦਾ ਹਾਂ। ਤੁਸੀਂ ਇੰਡੀਆ ਗੱਠਜੋੜ ਨੂੰ ਕਿੱਸਾ ਦੇਖਦੇ ਹੋ? ਇੰਡੀਆ ਗੱਠਜੋੜਨ ਤਾਂ ਦੇਖੋ ਇੱਕ ਐਸਾ ਗੱਠਜੋੜਨ ਹੈ ਕਿ ਜਿਹਦਾ ਕੋਈ ਨਾਂ ਮੂੰਹ ਹੈ ਨਾ ਪੈਰ ਹੈ ਨਾ ਸਿਰ ਹੈ। ਉਹ ਤਾਂ ਇੱਕ ਸਿਰਫ ਸ਼ਕਸ਼ ਦੇਣ ਵਾਸਤੇ ਜਾਂ ਲੋਕਾਂ ਨੂੰ ਮਿਸਗਾਈਡ ਕਰਨ ਵਾਸਤੇ ਇੰਡੀਆ ਗੱਠਜੋੜਨ ਹੈ। ਤੁਸੀਂ ਮੈਨੂੰ ਦੱਸੋ ਅ ਜੀ ਇੰਡੀਆ ਗੱਠਜੋੜਨ ਦੀ ਕੋਈ ਲੀਡਰਸ਼ਿਪ ਹੈ? ਕੋਈ ਪਤਾ ਵੀ ਇੰਡੀਆ ਗੱਠਜੋੜਨ ਨੂੰ ਵੋਟਾਂ ਪਾਉਣ ਤੋਂ ਬਾਅਦ ਕਿਹੜਾ ਬੰਦਾ ਪ੍ਰਧਾਨ ਮੰਤਰੀ ਦਾ ਅਹੁਦੇਦਾਰ ਤੇ ਜਾਏਗਾ ਇਹਨਾਂ ਦਾ ਝਗੜਾ ਹੋ ਜਾਣਾ ਉਦੋਂ ਹੀ ਇਹਨਾਂ ਨੇ ਇੱਕ ਦੂਜੇ ਦੀਆਂ ਪੱਗਾਂ ਲਾ ਲੈਣੀਆਂ ਬੇਸ਼ੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ